ਹਾਂਜੀ, ਕਿੱਦਾਂ ਸਾਰੇ? ਅੱਜ ਚੱਲੇ ਆ ਇਹਦੀ ਕਰੇਟਾ ਦੀ ਸਰਵਿਸ ਕਰਾਉਣ ਸੋਲਖੀਆਂ ਏਜੰਸੀ 'ਚ। ਇਹਦੀ ਹੈਗੀ ਇਹ ਚੌਥੀ ਸਰਵਿਸ। ਅੱਜ ਮਹਾ ਚੱਲ ਟਾਈਮ ਜਾਤਾ ਕਰਾ ਲਿਆ ਉਹਨੇ ਸਰਵਿਸ। ਚੱਲ ਰਹੀ ਆ ਸਰਵਿਸ, ਗੱਡੀਆਂ ਬਹੁਤ ਜ਼ਿਆਦਾ ਆਈਆਂ ਹੋਈਆਂ। ਇਹ ਹੈਗੀ ਆਪਣੀ ਪੇਡ ਸਰਵਿਸ ਹੁਣ, ਯਾਨੀ ਕਿ ਸਰਵਿਸ ਤਾਂ ਸਾਫ ਜੇ ਦੀ ਉਹ, ਪਰ ਟੈਕਸ ਟੁਕਸ ਲਾ ਕੇ ਖਾਸਾ ਕੰਮ ਖਿੱਚ ਲਏ ਜਾਂਦੇ ਆ ਇਹ। ਅੱਜ ਚੱਲੇ ਜੀ ਐਗਰੀ ਐਕਸਪੋ ਦੇਖਣ, ਜਿਹੜਾ ਸਾਹਨੇਵਾਲ ਲੱਗਿਆ ਹੋਇਆ। ਮੈਂ ਯਾਰ ਗੁਰਸਾਹਿਬ ਸਿੰਘ, ਇਹਦੀ ਅੱਜ ਕਰਾਈ ਛੁੱਟੀ। ਛੁੱਟੀ ਦੀ ਪਲੈਨਿੰਗ ਪਹਿਲਾਂ ਦੀ ਤੀ, ਪਰ ਫੇਰ ਲੱਗਿਆ ਤਾਂ ਕੈਂਸਲ ਹੋਣ ਕੰਮ, ਕਿਉਂਕਿ ਮੇਰੇ ਗੱਲ ਜਾਣਾ ਤਾਂ ਅਮਰਿੰਦਰ ਸਿੰਘ ਬੈਂਸ ਨੇ, ਉਹਨਾਂ ਦੇ ਕੋਈ ਹੋ ਗਈ ਡੈਥ ਰਿਸ਼ਤੇਦਾਰੀ ਚੋਂ, ਉੱਧਰ ਨੂੰ ਚਲੇ ਗਿਆ। ਫਿਰ ਗੁਰਸਾਹਿਬ ਦੀ ਹੋਈ ਵੀ ਤੀ ਛੁੱਟੀ, ਮੈਂ ਕਿਹਾ ਚੱਲ ਆਪਾਂ ਦੋਨੇ ਚੱਲਦੇ ਹਾਂ। ਦੇਖ ਫਿਰ ਤੁਹਾਨੂੰ ਦਿਖਾਉਂਦੇ ਆ ਰੰਗ ਢੰਗ ਮੇਲੇ ਦਾ। ਇਸ ਵਕਤ ਨਾ ਵੱਜ ਚੁੱਕੇ ਆ ਸਵਾ ਦਸ, ਪਰ ਧੁੰਦ ਫਿਰ ਵੀ ਬਹੁਤ ਜ਼ਿਆਦਾ ਏ। ਪਹਿਲਾਂ ਤਾਂ ਧੁੱਪ ਪਿੱਛੇ ਨੂੰ ਧੁੱਪ ਜੀ ਚੜ੍ਹ ਗਈ ਤੇ ਹੁਣ ਫੇਰ ਉੱਦਾਂ ਹੀ ਹੋ ਗਿਆ। ਚਲੋ ਆਪਾਂ ਨੇ ਹੌਲੀ ਹੌਲੀ ਜਾ ਵੜਨਾ ਉੱਥੇ ਗਿਆਰਾਂ ਵਜੇ ਨੂੰ। ਨਹੀਂ ਬਾਬਾ ਦੇਖੋ ਕਿੱਡਾ ਅਜਗਰ ਪਾਈ ਫਿਰਦਾ ਗਲ 'ਚ।
ਰਾਜੀ।
ਤੇਰਾ ਦੇਖ ਲਓ ਰੱਬ ਦੇ ਰੰਗ ਆਪਣੇ, ਕਿੰਨੀ ਸੀਗਾ ਧੁੰਦ, ਇੱਧਰ ਧੁੱਪਾਂ ਚੜੀ ਹੋਈ ਆ। ਟਾਈਮ ਪੂਰੇ ਗਿਆਰਾਂ ਵੱਜ ਗਏ, ਇਹ ਦੇਖੋ ਸਾਢੇ ਦਸ ਅਸੀਂ ਤੁਰੇ ਤੇ। ਲਓ ਜੀ ਪਹੁੰਚ ਗਏ, ਹੁਣ ਲਾਉਣੇ ਇੱਥੇ ਗੱਡੀ ਕਿਤੇ ਪਾਰਕਿੰਗ 'ਚ। ਖਾਸੀ ਇਕੱਠ ਮੱਠਾ, ਖਾਸੀ ਦੂਰ ਤੱਕ ਲਾਈਨ ਗੱਡੀਆਂ ਦੀ, ਕਈ ਤੱਕ ਦੂਰ ਤੋਂ ਤੁਰ ਕੇ ਜਾਣਾ ਪੈਣਾ। ਚਲੋ ਇੱਥੇ ਲਾਉਂਦੇ ਹਾਂ, ਹੈਗੀ ਜਗ੍ਹਾ ਮਿਲ ਗਈ। ਇੱਥੇ ਹੁੰਦੀ ਹੈ ਨਾ welcome to registration desk, ਇੱਥੇ ਹੁੰਦੀ ਰਜਿਸਟ੍ਰੇਸ਼ਨ ਕਿਸਾਨ ਦੀ। ਆਹ ਮਿਲਦਾ ਫਿਰ ਕਾਰਡ ਜਿਹਾ ਆਪਾਂ ਨੂੰ ਆਪਣੀ ਜਾਣਕਾਰੀ ਸਾਰੀ ਭਰ ਕੇ। ਬਾਅਦ 'ਚ ਤੁਹਾਨੂੰ ਇਹਦਾ ਪਤਾ ਹੀ ਫਾਇਦਾ ਇਹੀ ਫੋਨ ਫੋਨ ਆਉਣਗੇ ਵੀ ਤੁਸੀਂ ਆਏ ਤੇ ਕਿਆ ਤੁਹਾਡਾ ਇਹਦੇ ਬਾਰੇ ਵਿਊ ਪੁਆਇੰਟ ਆ, ਇਹ ਦੱਸਣਗੇ। ਆਹ ਟਾਇਰ ਆ ਨਾ ਜਿਹੜੇ ਟਰੈਕਟਰਾਂ ਨੂੰ ਆਪਣਾ ਰੇਹ ਰੂ ਵਾਲੇ ਨੂੰ ਪੰਪਾਂ ਨੂੰ ਪੈਂਦੇ ਆ, ਉਹ ਇਹ ਉਹ ਲੱਗੇ ਹੋਏ ਬਾਈ। ਰੇਟ ਪੁੱਛਦੇ ਇਹਨਾਂ ਦਾ ਕੀ ਆ। ਆਪਾਂ ਕਹਿ ਦਿੰਦੇ ਜਿਹੜੀ ਆਹ ਆਹ ਟਾਇਰ ਆ ਨਾ ਇੱਕ ਲੱਖ ਦਸ ਹਜ਼ਾਰ ਦੇ ਆ ਚਾਰ, ਬਹੁਤ ਮਹਿੰਗੇ ਆ ਦੇਖੋ ਤਾਂ। ਆਹ ਜਿਹੜਾ ਪੰਪ ਆ ਨਾ ਸਪਰੇਅ ਵਾਲਾ, ਬੈਟਰੀ ਵਾਲਾ, ਇਹਦਾ ਲੀਥੀਅਮ ਦੀ ਬੈਟਰੀ ਹੈ ਇਹ, ਇਹ ਬੱਤੀ ਸੌ ਦਾ। ਆਹ ਹੈਗਾ ਤਿੰਨ ਹਜ਼ਾਰ ਦਾ, ਇਹ ਸਿੰਪਲ ਬੈਟਰੀ ਵਾਲਾ, ਇਹ 'ਚ ਲੀਥੀਅਮ ਦੀ ਬੈਟਰੀ ਆ। ਜਿਹੜਾ ਇਹਨਾਂ ਨੇ ਐਗਜ਼ੀਬਿਸ਼ਨ ਲਾਇਆ ਵਾ ਨਾ, ਪੱਕੇ ਇਹਨਾਂ ਦੇ ਥੱਲੇ ਲਾਇਆ ਵਾ। ਦੇਖੋ ਇੱਥੇ ਪਹਿਲਾਂ ਕੋਈ ਉਹ ਹੋਣਾ ਨਾ, ਬਹੁਤ ਵਧੀਆ ਪ੍ਰਬੰਧ ਆ, ਕੋਈ ਮਿੱਟੀ ਘੱਟਾ ਨਹੀਂ ਉੱਡਦਾ, ਕੁਛ ਨਹੀਂ, ਐਨ ਸਾਫ ਸੁਥਰਾ ਕੰਮ ਐਨ ਵਧੀਆ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।